ਦੇਖੋ ਬਾਈ।
ਦੁਨੀਆ ਦਾ ਉਹ ਜਾਫੀ ਜਿਹਤੋਂ ਵੱਡੇ ਵੱਡੇ ਰੇਡਰ ਡਰਦੇ ਰਹੇ ਆ ਮੇਰੇ ਵੀਰੋ। ਜੇ ਦੁਨੀਆ ਦੇ ਟੌਪ ਦਸ ਫੌਜੀ ਦੇ ਦੌਰ ਦੇ ਦਸ ਰੇਡਰਾਂ ਨੂੰ ਪੁੱਛ ਲਈਏ ਵੀ ਉੱਥੋਂ ਕਿਹੜਾ ਜਾਫੀ ਜਿਹੜਾ ਤੁਹਾਨੂੰ ਟਫ ਟਾਈਮ ਦਿੰਦਾ ਸੀਗਾ?
ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਹਾਂਜੀ ਵੀਰੇ, ਅੱਜ ਸਾਡੀ ਕਬੱਡੀ ਟੀਮ ਚੱਲੀ ਆ ਦੁਨੀਆ ਦੇ ਮਹਾਨ ਜਾਫੀ ਫੌਜੀ ਕੁਰੜ ਨੂੰ ਲੈਣ। ਮਾਣ ਆਗਾ ਵੀ ਆਪਣੇ ਪਿੰਡ ਨੂੰ ਮਾਣ ਆ ਹਨਾ, ਉਹ ਖਿਡਾਰੀ ਤੇ ਬਹੁਤ ਤਕੜਾ ਪਲੇਅਰ ਸੀ। ਕਿਉਂ ਕਰਨਾ?
ਹਾਂ ਬਈ ਹਾਂ।
ਬਈ ਅਸੀਂ ਉਹਨੂੰ ਦੇਖ ਕੇ ਸਿੱਖਿਆ।
ਬਈ ਤਾਂ ਹੀ ਆਪਾਂ ਜਾਂਦੇ ਹਾਂ, ਨਹੀਂ ਆਪਾਂ ਕਿਸੇ ਨੂੰ ਕਿਹੜਾ ਲੈਣ ਜਾਂਦੇ ਆ ਬਈ, ਜੇ ਮਾਣ ਆ ਆਪਾਂ।
ਹਾਂ ਬਈ, ਕਿਉਂਕਿ ਬਈ ਇੱਕ ਬਈ ਮਾਣ ਆ, ਉਹਦਾ ਨਾਂ ਸੁਣ ਕੇ ਵੀ ਅਸੀਂ ਖੇਡਣ ਲੱਗੇ ਸੀਗੇ।
ਉਹਦਾ ਨਾਂ ਸੁਣ ਕੇ ਖੇਡਣ ਲੱਗੇ ਸੀ।
ਤੇ ਹੁਣ ਜਿਹੜੇ ਗਰਾਊਂਡ ਤੇ ਅਸੀਂ ਪਹਿਲਾਂ ਵੀਡੀਓ ਪਾਉਣੇ ਆ ਤੇ ਹੁਣ ਉਹ ਗਰਾਊਂਡ 'ਤੇ ਮਹਿਫਲ ਦੇਖਿਓ ਲੱਗਦੀ।
ਹੁਣ ਦੇਖਿਓ ਬਈ ਮਹਿਫਲ ਲੱਗਦੀ ਤੇ ਦੁਨੀਆ ਦਾ ਮਹਾਨ ਜਾਫੀ ਆ ਬਈ, ਉਹਨੇ ਦੱਸਿਆ ਵੀ ਕੁਰੜ ਪਿੰਡ ਕਿੱਥੇ ਆ।
ਕਿਹੜੇ ਜ਼ਿਲ੍ਹੇ ਚ ਆ? ਸਹਿ ਹੈ ਕੱਚ ਕੋਈ ਜਿਹੜੀ ਲਿਆਉਣੀ ਆ ਕੋਈ
ਹਾਂ
ਹਾਂ,
ਬਈ, ਹਾਂ ਬਈ,
ਚੀਜ਼ ਸਹਿ ਆ। ਵਰਗਾ ਕੋਈ ਬਣਿਆ ਹੀ ਨਾ ਬਣ ਸਕਦਾ।
ਕੁਰੜ ਨੂੰ ਹੀ ਨਹੀਂ ਕੋਈ ਜਾਣਦਾ, ਬਸ ਫੌਜੀ ਦੇ ਨਾਂ ਤੇ ਬ੍ਰਾਂਡ ਆ।
ਇੱਕ ਬ੍ਰਾਂਡ ਆ ਬਈ ਫੌਜੀ ਕੁਰੜ, ਇੱਕ ਬ੍ਰਾਂਡ ਆ। ਤੇ ਅੱਜ ਥੋੜਾ ਜਿਹਾ ਅਸੀਂ ਲੇਟ ਹੋ ਗਏ ਬਈ, ਤੇ ਨੌ ਕੁ ਵੱਜ ਗਏ ਥੋੜੀ, ਜਾਣੀ ਕਿ ਬਾਕੀ ਟੀਮ ਤਾਂ ਆਪਣੀ ਚਲੀ ਗਈ ਲੈਣ, ਤੇ ਬਾਈ ਨੂੰ ਅਸੀਂ ਲੈਣ ਜਾ ਰਹੇ ਹਾਂ। ਇੱਕ ਗੱਡੀ ਆਪਣੀ ਪਿੱਛੇ ਆਉਂਦੀ ਆ, ਸਾਰੇ ਬੰਦੇ ਥੋੜੇ ਜਿਹੇ ਇਕੱਠੇ ਕੁੱਠੇ ਹੁੰਦੇ ਤੇ ਲੇਟ ਹੋ ਗਏ ਤਿਆਰ ਤਿਊਰ ਹੁੰਦੇ, ਤੇ ਇੱਕ ਬ੍ਰਾਂਡ ਜਾਫੀ ਨੂੰ ਲੈਣ ਜਾਂਦੇ ਆ ਅੱਜ ਅਸੀਂ।
ਲੇਟ ਹੋ ਗਏ ਜੀ ਹੁਣ ਬਾਕੀ ਬੰਦੇ ਕਰਨਾ
ਦੇਖੀ ਜਾਇਓ, ਅੱਜ ਤੁਹਾਨੂੰ ਜਾਫੀ ਦੇ ਦਰਸ਼ਨ ਕਰਾਵਾਂਗੇ ਤੇ ਇਕੱਠ ਪੂਰਾ ਜ਼ੋਰਾਂ ਤੇ ਆ।
ਅਸੀਂ ਉਹ ਰੂਹ ਦੇ ਅੱਜ ਰੂਬਰੂ ਹੋਣਾ ਉਹ ਬੰਦੇ ਦੇ ਜਿਹਨੂੰ ਅਸੀਂ ਮਿਲੇ ਨਹੀਂ ਕਦੇ।
ਹਾਂ ਹੂੰ
ਮੈਂ ਵੀ ਨਹੀਂ ਮਿਲਿਆ ਹਨਾ, ਮੈਂ ਵਾਕਿਆ ਜੀ ਉਦੋਂ ਮੈਂ ਜੰਮਿਆ ਨਹੀਂ ਜਦੋਂ ਵਾਕਿਆ ਸੀਗਾ।
ਇੱਕੀ ਸਾਲਾਂ ਬਾਅਦ ਆਉਣਾ ਸੱਚ ਬਾਈ, ਵੀਹ ਇੱਕੀ ਸਾਲ ਬਾਅਦ ਆਉਣਾ ਬਾਈ ਨੇ। ਹੂੰ
ਉਹ ਡੌਨ ਨੂੰ ਫਿਰ ਇੱਧਰ ਬਿਠਾਉਣਾ ਕਿ
ਇੱਕ ਬੰਦਾ ਆਪਣਾ ਹੋਰ ਬੈਠ ਗਿਆ ਡਾਊਨ ਬਾਈ, ਤੇ ਬਾਕੀ ਆਪਾਂ ਮਿਲਦੇ ਆ, ਜੁੜੇ
ਕੋਈ ਹੋਰ ਲੱਦਣਾ ਕੋਈ?
ਓਏ ਹੋਰ ਉਹ ਜਾਣਾ।
ਰਹੋ ਅੱਜ ਬਾਈ।
ਮੈਂ ਕਹਿਣਾ ਇੱਕ ਬੰਦਾ ਆਹ ਗੱਡੀ ਦਾ ਆ ਗਏ ਪਿੱਛੇ। ਚਲੋ ਫਿਰ ਬਾਬੇ, ਲੇਟ ਹੋਈ ਜਾਂਦੇ ਆ।
ਚਲੋ ਚਲੋ ਬਾਬੇ, ਲੇਟ ਹੋ ਗਏ, ਬੰਦੇ ਸਾਰੇ ਗਏ। ਅੱਜ ਵਾਲਾ ਬਲੌਗ ਥੋੜਾ ਜਿਹਾ ਵੱਖਰਾ ਹੋਊਗਾ, ਸਕਿਪ ਨਾ ਕਰਿਓ, ਦੇਖੀ ਜਾਇਓ, ਜੁੜੇ ਰਹੋ।
ਪੂਰਾ ਸਕੈਪ ਸਕਿਪ ਨਾ ਕਰਿਓ ਕੋਈ ਵੀ, ਸਾਰੇ ਸਾਰੇ ਸੀਨ ਦੇਖਣ ਵਾਲੇ ਨੇ।
ਸਾਰੇ ਸੀਨ ਦੇਖਣ ਵਾਲੇ ਨੇ ਬਈ, ਮੋਟੀਵੇਸ਼ਨਲ ਵੀ ਆ, ਥੋੜਾ ਜਿਹਾ ਫਨੀ ਵੀ ਹੋਊਗਾ, ਤੇ ਦੁਨੀਆ ਦਾ ਇੱਕ ਮਹਾਨ ਜਾਫੀ ਦੇਖਣ ਜਾ ਰਹੇ ਆ ਅੱਜ ਅਸੀਂ, ਤੇ ਕਿਉਂਕਿ ਅਸੀਂ ਵੀ ਨਹੀਂ ਦੇਖਿਆ, ਤੁਹਾਡੇ ਵੀ ਰੂਬਰੂ ਦਰਸ਼ਨ ਕਰਾਵਾਂਗੇ।
ਹਾਂ ਹਾਂ, ਅਸੀਂ ਖੁਦ ਵੀ ਨਹੀਂ ਦੇਖਿਆ, ਅਸੀਂ ਵੀ ਦੇਖਣਾ ਹੀ ਆ।
ਹਾਂ ਬਈ, ਹਾਂ
ਤੇ ਥੋੜੇ ਹੁਣ ਤੋਂ ਇੰਸਪਾਇਰ ਹੋਣਾ ਆਪਾਂ ਵੀ ਵੀ ਕਿਵੇਂ ਉਹਨਾਂ ਨੇ ਆਪਦਾ ਨਾਮ ਬਣਾਇਆ।
ਬਈ, ਸੱਚ ਗੱਲ ਦੱਸੀ, ਅਸੀਂ ਫੌਜੀ ਬਾਈ ਦਾ ਨਾਂ ਸੁਣ ਕੇ ਖੇਡਣ ਲੱਗੇ ਸੀਗੇ, ਤੇ ਹੁਣ ਆਪਣੇ ਪਿੰਡ ਤੋਂ ਸ਼ੁਰੂ ਹੋ ਗਏ ਬਈ, ਅਸੀਂ ਚੱਲ ਪਏ ਤੇ ਮਿਲਦੇ ਆਂ ਫਿਰ ਜਾ ਕੇ। ਲੈ ਵੀ ਗੱਡੀਆਂ ਜਾ ਰਹੀਆਂ ਆਪਣੀਆਂ, ਤੇ ਬਾਕੀ ਆਪਣੇ ਭਰਾ ਮੂਹਰੇ ਨੇ ਤੁਰੇ ਯਾਰ, ਪੰਡੋਰੀ ਪਹੁੰਚ ਗਏ ਬਾਈ। ਤੇ ਆ ਬਾਈ ਕੱਪ ਨਾਲ ਸਨਮਾਨ ਕਰਨਾ ਬਾਈ ਨੂੰ, ਉਹ ਪਿੱਛੇ ਪਿਆ ਆਪਣੇ ਕੱਪ,
ਆ ਦੇਖੋ ਜੀ ਕੱਪ, ਬਾਕੀ ਦੇਖ ਲਿਓ।
ਕੱਲ ਬਣਵਾ ਕੇ ਲੈਂਦਾ, ਐਂਡ ਗੱਲਬਾਤ ਆ।
ਐ ਵੀ ਤੇ ਆਪਣੇ ਬਾਈ ਵੀ ਸ਼ਾਇਦ ਉੱਥੇ ਹੀ ਆ ਰਿਹਾ। ਬਾਈ ਕਿੱਥੇ ਚੱਲੇ? ਅੱਛਾ ਬਾਈ, ਘੈਂਟ ਪਲੇਅਰ ਸੀ ਨਾ ਬਾਈ, ਆਪਣੇ ਪਿੰਡ ਦੀ ਸ਼ਾਨ ਸੀ। ਵਾਹ ਬਈ ਵਾਹ, ਸਲੂਟ ਆ ਬਾਈ ਤੁਹਾਨੂੰ, ਲਵ you. ਲੈ ਵੀ ਅੱਜ ਮੰਨੂ ਕਿਵੇਂ ਚੁੱਪ ਹੋਇਆ ਬੈਠਾ?
ਪਹੁੰਚਣ ਵਾਲੇ ਆ ਬਾਈ, ਬਸ ਥੋੜਾ ਟਾਈਮ ਹੋਰ।
ਬਾਲਾ ਵੱਡਾ ਨਾ ਬਲੌਗ ਹੋਵੇ, ਅੱਧੇ ਕੁ ਘੰਟੇ ਦਾ ਹੀ ਹੋਵੇ ਬਾਈ।
ਆ ਆਪਣਾ ਭਰਾ ਹੀ ਮੰਨੂ ਯਾਰ ਆਪਣਾ ਟੇਲਰ ਨਾਲ ਕੋਈ ਇੱਕ ਮਰਜ਼ੀ ਕੰਟੈਕਟ ਕਰ ਸਕਦੇ ਜੀ, ਟੇਲਰ ਆਪਣਾ ਬੰਦਾ
ਹਾਂ ਮੰਨੂ, ਇਹ ਬਈ ਟੇਲਰ ਆ, ਬਹੁਤ ਘੈਂਟ, ਸਾਡੇ ਕੱਪੜੇ ਬਣਾਉਂਦਾ ਬਾਈ, ਕੁੜਤੇ ਪਜਾਮੇ ਵਿਆਹਾਂ ਤੇ ਜਿਹੜੇ ਪਾਏ ਹੁੰਦੇ ਨੇ।
ਪੂਰੇ ਘੈਂਟ ਬਾਈ।
ਪੂਰਾ ਸਿਰਾ ਗੱਲਬਾਤ ਆ ਜੀ।
ਸਿਰਾ ਗੱਲਬਾਤ ਇਹੀ ਕਰਦਾ, ਪੁੱਛਦੇ ਆ ਲੋਕ।
ਕੇਰਾ ਸਾਲਾ ਝੋਲੀ ਛਾਉਣੀ ਭੁੱਲ ਗਿਆ।
ਛੱਡ ਲਾਵਾਂ ਗਾਣਾ ਬੱਬੀ।
ਲਾਲਾ।
ਪਹੁੰਚ ਗਏ ਆਪਾਂ ਐਨ ਸਿਰਾ ਗੱਲਬਾਤ ਆ, ਸ਼ਗਨ ਪੈਲਸ ਕੋਲੇ ਪਹੁੰਚਿਆ ਬਾਈ। ਆ ਗਏ ਬਾਈ। ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਬਾਈ। ਕੀ ਹਾਲ ਆ ਬਾਈ? ਹੋਰ ਬਾਈ? ਵਧੀਆ ਵਧੀਆ ਬਾਈ, ਹੋਰ ਠੀਕ ਆ? ਕੀ ਹਾਲ ਆ ਭਰਾ? ਠੀਕ ਆ ਬਾਈ। ਲੈ ਬਈ ਪਹੁੰਚ ਗਏ ਤੇ ਆਪਣੀ ਟੀਮ ਸਾਰੀ ਪਹੁੰਚ ਗਈ ਆ, ਕਬੱਡੀ ਟੀਮ ਆ ਬਾਈ ਆਪਣੀ।
ਪਹੁੰਚ ਗਏ, ਪਹੁੰਚ ਗਏ ਵੀਰੇ ਕਬੱਡੀ ਵਾਲੇ। ਆਹ ਦਿਖਾ ਦੇ ਅੰਦਰ ਕਰ
ਜੱਸੂ ਕਬੱਡੀ ਵਾਲਾ ਦਿਖਾ ਦੋ, ਢਿੱਡ ਜਿਹਾ ਦਿਖਾ ਮੜਾ
ਆ ਜੱਸੂ ਕਬੱਡੀ। ਤੇ ਆ ਜਾਓ ਉਧਰ ਨੂੰ, ਗਾਹਾਂ ਦਰਸ਼ਨ ਕਰਦੇ ਆ ਬੰਦਿਆਂ ਦੇ। ਬਈ ਇੱਕ ਕਬੱਡੀ ਪਲੇਅਰ ਆਪਾਂ ਨੂੰ ਹੋਰ ਮਿਲਿਆ ਇੱਧਰ, ਗੱਲਬਾਤ ਸਣੀ ਫੌਜੀ ਦਾ ਸਗਾ ਭਤੀਜਾ। ਕਿਉਂ ਬਈ, ਕਿਵੇਂ ਫੀਲ ਹੋ ਰਿਹਾ ਅੱਜ ਤੇਰਾ ਤਾਇਆ ਆ ਰਿਹਾ?
ਵਧੀਆ ਪੂਰਾ ਬਾਈ, ਪੂਰਾ ਨਜ਼ਾਰਾ ਆਈ ਜਾਂਦਾ ਹੈਗਾ, ਖੁਸ਼ੀਆਂ ਨੇਗੀਆਂ ਪੂਰੇ ਘਰੇ।
ਤਾਇਆ ਲੱਗ ਰਿਹਾ ਤੇ ਪਹਿਲੀ ਵਾਰ ਦੇਖ ਰਿਹਾ ਨਾ ਤੂੰ ਵੀ, ਵੀਹ ਇੱਕੀ ਸਾਲਾਂ ਬਾਅਦ ਆ ਰਿਹਾ ਬਈ।
ਹਾਂ ਹਾਂ, ਬਹੁਤ। ਹਾਂ ਬਈ, ਤੇਈ ਤੇਈ ਸਾਲ ਹੀ ਹੋ ਗਏ ਹੁਣ ਤਾਂ।
ਤੇ ਆਹ ਮੁੰਡੇ ਦਾ ਤਾਇਆ ਬਈ, ਤੇ ਮੈਂ ਕਹਿੰਦਾ ਮੜਾ ਦੱਸ ਦੇ ਬਈ ਆਪਦੇ ਅਹ, ਤਾਏ ਬਾਰੇ ਵੀ ਕਿਵੇਂ ਸੀ ਖੇਡ।
ਪੂਰੀ ਵਧੀਆ ਸੀਗੀ ਬਈ ਖੇਡ, ਪੂਰੇ ਐਨ ਵਧੀਆ ਮੰਨਦੇ ਸੀਗੇ ਆਪਣੇ ਆਲੇ ਦੁਆਲੇ ਏਰੀਏ 'ਚ ਆਪਣੇ।
ਹਾਂ ਹਾਂ, ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ ਬਈ, ਵੀਡੀਓ ਹਨਾ ਬਾਈ ਦੀਆਂ ਪੁਰਾਣੀਆਂ, ਪੰਜਾਬ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈਗਾ, ਆਪਾਂ ਪੁਰਾਣੇ ਬਜ਼ੁਰਗਾਂ ਨਾਲ ਵੀ ਇੰਟਰੋਡਕਸ਼ਨ ਕਰਾਵਾਂਗੇ ਤੁਹਾਡੀ, ਤੇ ਦੇਖੀ ਜਾਇਓ, ਜੁੜੇ ਰਹੋ।
ਹਾਂ।
ਫੌਜੀ ਦਾ ਸਗਾ ਭਤੀਜਾ ਇੱਕ ਹੋਰ ਆ ਗਿਆ ਤੇ ਬਾਈ ਨਾਲ ਕਰਦੇ ਆ ਇੰਟਰੋਡਕਸ਼ਨ। ਕਿਉਂ ਬਈ, ਕਿੰਨਾ ਕੁ ਚਾਅ ਤੈਨੂੰ?
ਬਾਬੇ ਪੂਰਾ ਪੂਰਾ ਚਾ ਵੀਰੇ।
ਪੂਰਾ ਚਾਅ ਬਾਈ, ਤਿਆਰੀਆਂ ਚੱਲਦੀਆਂ ਕੱਲ ਦੀਆਂ,
ਹੈਗਾ ਆਪਦੇ ਵਿਆਹ
ਵਿਆਹ ਤੋਂ ਵੱਧ,
ਕਈ ਦਿਨਾਂ ਦੀਆਂ। ਤੇਰੇ ਵਿਆਹ ਤੋਂ ਵੱਧ ਚਾਅ ਆ ਕਹਿੰਦੇ ਮੁੰਡੇ ਨੂੰ।
ਘਰ ਵਾਲੀ ਨਾ ਰੁੱਸ ਜੇ ਵਿਆਹ ਦੇਖ ਕੇ ਵੀ ਉਹਦੀ ਜਾ ਕਰ ਗਿਆ।
ਗੱਲ ਸਹੀ ਗੱਲਾਂ ਮੈਂ ਛੱਡ ਦਿਆ, ਮੈਨੂੰ ਕਿੱਧਰ ਗਿਆ?
ਬਲੌਗ ਦੇਖ ਕੇ ਘਰ ਵਾਲੀ ਰੁੱਸ ਜੇ ਵੀ।
ਹਾਂ ਲਓ ਜੀ, ਤੇ ਆਪਣੇ ਪਿੰਡ ਦੇ ਖੜੇ ਨੇ ਹਨਾ ਮਹਾਨ, ਤੇ
ਅੱਛਾ ਵੀਹ ਕੱਢ ਕੇ ਮੈਂ ਸਰ ਵੀ
ਤੇ ਆ ਫੌਜੀ ਬਾਈ ਦੇ ਭਰਾ ਨੇ, ਤੇ ਆ ਬਾਈ ਉਹਨਾਂ ਦਾ ਗਾਣੇ ਦੇ ਕੰਮ ਆ ਸਣੀ ਭਤੀਜਾ ਫੌਜੀ ਬਾਈ ਦਾ, ਆ ਵੀ ਭਤੀਜਾ ਆ ਹਰਮਨ ਦਿਓਲ, ਇਹ ਵੀ ਭਤੀਜਾ, ਤੇ ਬਾਕੀ ਆਪਣੇ ਪਿੰਡ ਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਫਿਰ ਤੁਸੀਂ ਕੋਲਡੀ ਆ ਜਾਓ।
ਆਪਣੇ ਪਿੰਡ ਦੇ ਸਾਰੇ ਬੰਦੇ ਆਏ ਹੋਏ ਨੇ ਨਾ, ਪਹੁੰਚੇ ਨੇ।
ਹੂੰ ਭਾਈ ਆਪਣਾ
thank you ਬਾਈ, ਧੰਨਵਾਦ। ਆਪਾਂ ਇਕੱਠਿਆਂ ਨੇ ਜਾਣਾ ਜੀ। ਬੱਲੇ ਸਨਮਾਨ ਇਧਰ ਅੰਕਲ ਜੀ ਨੂੰ ਆਪਣੇ ਨੂੰ
ਆ ਪਾ ਕੇ ਕੱਢ ਲਿਓ ਬਾਹਰ।
ਕਾਫਲਾ ਯਾਰ।
ਆ ਆ ਲਾ ਲੈ ਬਸ।
ਸਰਦਾਰ ਹੋਣ ਵਾਲੇ ਸਰਪੰਚ ਸਰਦਾਰ ਨੀਟਾ ਸਿੰਘ ਨੂੰ ਆਉਣ ਵਾਲੀਆਂ ਵੋਟਾਂ ਲਈ ਸਨਮਾਨਿਤ ਕੀਤਾ ਜਾਂਦਾ ਤੇ ਹਾਰ ਨਾਲ ਇਹਨਾਂ ਦਾ ਪੁਰਸਕਾਰ ਕੀਤਾ ਜਾਂਦਾ ਹੈ।
ਬਾਈ ਹੁਣੀ ਆਪਣੇ ਸਾਰੇ ਚਾਚਾ ਜੀ ਸਰਬਾ ਦਿਓਲ।
ਇਹ ਨੀਟ ਨੂੰ ਅੱਜ ਸਰਪੰਚ ਬਣਾਤਾ ਸੀ ਪਿੰਡ ਦਾ।
ਲੈ ਵੀ ਫੌਜੀ ਬਾਈ ਪਹੁੰਚ ਰਹੇ ਆ ਤੇ ਆ ਗਏ। ਇਕੱਠ ਪੂਰਾ ਇੱਧਰ, ਗੱਲਬਾਤ ਦੇਖੋ। ਆਹ ਦੇ ਲਓ ਬਾਈ, ਪਹੁੰਚ ਗਏ ਬਾਈ ਜੀ, ਮਿਲ ਰਿਹਾ ਬਾਈ ਸਾਰੇ। ਯਾਰਾ ਇੱਧਰ ਬਾਈ ਦਾ ਮਾਨ ਸਨਮਾਨ ਹੋ ਰਿਹਾ। ਸਾਰੇ।
ਬਾਈ ਹਨਾ ਫੌਜੀ ਨੂੰ ਅਸੀਂ ਮਿਲੇ ਸੀਗੇ ਤੇ ਬਾਈ ਨੂੰ ਮਿਲ ਕੇ ਯਾਰ ਬਹੁਤ ਜ਼ਿਆਦਾ ਸਕੂਨ ਆਇਆ ਮਿਲਿਆ ਹਨਾ। ਤੇ ਨਾਲ ਦਾ ਸੀ ਆ ਉਹ ਇੰਡਰਿਆ ਫਿਰਦਾ ਵਿਚਾਰਾ, ਤੇ ਇੱਧਰ ਇੱਧਰ ਦੇਖ ਮਾੜਾ ਰਿਐਕਸ਼ਨ, ਬੋਲਦਾ ਬੋਲਦਾ ਹੀ ਨਹੀਂ, ਜਮੀ ਚੁੱਪ ਹੋ ਗਿਆ।
ਫੌਜੀ ਨੂੰ ਦੇਖ ਕੇ ਡਰ ਗਿਆ।
ਉਹ ਛੱਡ ਲਿਆ ਕਹਿੰਦਾ ਮੈਂ। ਕਾਫਲਾ ਦੇਖੋ ਬਈ, ਗੱਡੀਆਂ ਗੱਡੀਆਂ ਆ ਰਹੀਆਂ ਨੇ। ਇੱਥੋਂ ਪਤਾ ਲੱਗਦਾ ਇੱਥੋਂ ਉਹ ਆਉਂਦਾ ਬਾਈ। ਲੈ ਉਹਦੇ ਲਵੇ ਜੀ ਆਪਣੇ ਲੱਗਦਾ ਬੰਦੇ ਦਾ ਨਾਂ ਇਕੱਠ ਦੱਸਦਾ ਬਾਈ, ਕਾਰਡ ਬੋਲਦੇ ਨੇ ਕਾਰਡ। ਮਹਿਲ ਮਹਿਲ ਖੁਰਦ ਨੂੰ ਖਿੱਚਦਾ ਕੰਮ। ਕਾਫਲਾ ਦੇਖੋ ਇੱਧਰ ਗੱਡੀਆਂ ਦਾ, ਮਹਿਲ ਖੁਰਦ ਨੂੰ ਮੁੜ ਪਏ ਹਜੇ ਆਈ ਜਾਂਦੇ ਨੇ ਗੱਡੀਆਂ।
ਅੱਜ ਫਿਰ ਕਾਫਲਾ ਹੀ ਆਊ। ਫੌਜੀ ਕੋਲਡ ਜਿੰਦਾਬਾਦ, ਫੌਜੀ ਕੋਲਡ ਜਿੰਦਾਬਾਦ।
ਜਿੰਦਾਬਾਦ। ਤੇ ਆ ਬਾਈ ਨੂੰ ਬਾਈ ਸਨਮਾਨ ਕਰਨਾ ਅੱਜ। ਕਾਫਲਾ ਦੇਖੋ ਬਈ,
ਗੱਲਾਂ ਕਰਦੇ ਲੋਕੀ ਫੌਜੀ ਕੋਲਡ ਦੀਆਂ,
ਦੇਖੋ ਇੱਧਰ ਪਈਆਂ ਨੇ।
ਵਿੱਚ ਵਿਦੇਸ਼ਾਂ ਪਈਆਂ ਤੂੰ। ਫੌਜੀ ਕੋਲਡ ਫੌਜੀ ਕੋਲਡ ਫੌਜੀ ਕੋਲਡ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਈ ਇੱਥੋਂ ਪਤਾ ਲੱਗਦਾ ਬਾਈ ਨੇ ਕੀ ਕੁਝ ਖੱਟਿਆ ਹਨਾ। ਦੂਰੋਂ ਨੇੜਿਓਂ ਪਹੁੰਚੇ ਨੇ ਲੋਕ, ਆਏ ਨਹੀਂ ਹੈਗੇ ਵੀ ਇਕੱਲੇ ਪਿੰਡ ਦੇ ਨੇ ਬਾਈ, ਦੂਰੋਂ ਦੂਰੋਂ ਆਏ ਨੇ ਬਾਈ, ਦੂਰੋਂ ਦੂਰੋਂ ਲੋਕ ਦੇਖੋ ਬਾਈ, ਦੂਰੋਂ ਦੂਰੋਂ ਪਹੁੰਚੇ ਨੇ, ਦੂਰੋਂ ਦੂਰੋਂ।
ਫੌਜੀ ਜਿੰਦਾਬਾਦ, ਫੌਜੀ ਕੋਲਡ ਜਿੰਦਾਬਾਦ।
ਹੁਣ ਬਾਈ ਆਪਣਾ ਸਵੇਰ ਤੋਂ ਡਰਾਈਵ ਕਰੀ ਜਾਂਦਾ ਭਰਾ ਆਪਣਾ ਹੈ, ਬਹੁਤ ਵੱਡੀ ਸੇਵਾ ਨਿਭਾ ਰਿਹਾ। ਗਰਮੋ ਗਰਮੀ ਹੋਇਆ ਕਹਿਣਾ ਹੁਣ ਦੇਖਿਆ ਏਡਾ ਕਾਫਲਾ ਕਦੇ ਬਾਈ?
ਜਮੀ ਨਹੀਂ ਦੇਖਿਆ ਬਾਈ।
ਦੇਖ ਯਾਰ ਹਨਾ ਨਜ਼ਾਰੇ ਬੰਨੇ ਪੈਣੇ ਦੇ, ਇਕੱਠ ਦੇਖ ਯਾਰ। ਜਿੰਦਾਬਾਦ। ਲੈ ਬਈ ਆਪਾਂ ਸਾਪੇ ਐਂਟਰੀ ਕਰਤੀ ਤੇ ਆਹ ਪਿੰਡ ਨੂੰ ਬਾਈ ਨੇ ਬਹੁਤ ਮਸ਼ਹੂਰ ਕੀਤਾ, ਵਿੱਚ ਕੋਲਡ ਸਾਪਾ ਆਉਂਦਾ ਨਾ, ਉਹ ਉਹੀ ਪਿੰਡ ਆ ਇਹ, ਸਾਪਾ ਪਿੰਡ ਆ ਗਿਆ। ਜਿੰਦਾਬਾਦ ਜਿੰਦਾਬਾਦ। ਓਏ ਆਪਣੇ ਡਰਾਈਵਰ ਦੀ ਲੱਤ ਸੌਂ ਜਿਹੜੀ ਤੂੰ ਚਲਾ।
ਓਏ ਉਹੀ ਕਰਦਾ, ਬਹਾਨੇ ਲਾਉਂਦਾ।
ਬਹਾਨੇ ਨਹੀਂ, ਵਿੱਚ ਮਾਰਨੀ ਸੌ ਲੱਗੇ, ਝੂਠ ਨਹੀਂ। ਬ੍ਰੇਕ ਸਾਨੂੰ ਛੱਡ ਦੇਣਾ, ਇੱਕਦਮ ਬ੍ਰੇਕ ਮਾਰਦਾ। ਉਹ ਬੱਸ ਬੁੱਸ ਨਾਲ ਨਾ ਲਾ ਦਿਓ ਮੈਨੂੰ ਕਿਸੇ ਨਾਲ। ਇੱਥੇ ਆਪਣੇ ਸੋਨੀ ਭਰਾ ਹੁਣਾਂ ਨੇ ਬਾਈ ਨੂੰ ਸਨਮਾਨ ਕੀਤਾ ਕੱਪ ਨਾਲ ਤੇ ਬਾਕੀ ਬਾਈ ਦੀ ਪੰਚਾਇਤ ਹਨਾ।
ਆ ਦੇਖਿਆ ਬਾਈ ਮਾੜਾ ਜਿਹਾ ਵੀਡੀਓ ਬਣਾਈ ਮੇਰੀ, ਵੀਡੀਓ ਬਣਾ ਦੇ।
ਉਧਰ ਹਰਮਨ ਹੁਣੀ ਵਧੀਆ ਡਿਊਟੀ ਨਿਭਾ ਰਿਹਾ। ਹੋਰ ਜੀ ਦੇਖੋ ਬਈ ਹੁਣ ਪਿੰਡ ਵਾਲਾ ਰਾਹ ਮੁੜ ਪਏ ਆਪਾਂ ਤੇ ਆ ਆਪਣੇ ਪਿੰਡ ਵਾਲਾ ਰਾਹ ਗਾ। ਚਲੋ ਚਲੋ ਖਿੱਚ ਲਓ ਖਿੱਚ ਲਓ। ਓਏ ਬਹੁਤ ਘੈਂਟ ਬਣ ਰੀਲ। ਦੇਖੋ ਬਈ ਕਾਫਲਾ।
ਲੈ ਵੀ ਆਪਣੇ ਪਿੰਡ 'ਚ ਐਂਟਰੀ ਹੋ ਗਈ। ਕੋਲਡ ਹੋਰ ਕੀ ਹਾਲ ਆ ਸੋਨੀ ਬਾਈ? ਆ ਸੋਨੀ ਬਾਈ ਹੁਣੀ ਖੜੇ ਨੇ ਆਪਣੇ, ਤੇ ਆ ਤੁਹਾਡੇ ਸੋਨੀ ਹੁਣੀ ਸਾਪੇ ਵਾਲੇ ਤੇ ਉਹ ਕੋਲਡ ਵਾਲੇ ਬਾਈ ਹੁਣੀ, ਤੇ ਆਪਣੇ ਪਿੰਡ 'ਚ ਐਂਟਰੀ ਹੋ ਗਈ। ਸਾਡਾ ਪੂਰਾ ਬਾਈ ਕਾਫਲਾ ਦੇਖੋ ਬਾਈ। ਬਾਹਲਾ ਫਿਰ ਤੇ ਜੋ ਗੱਡੀ ਵੱਡੀ ਹੈ ਨਾ, ਪਿੰਡ 'ਚ ਐਂਟਰੀ ਹੋ ਗਈ ਬਈ ਆਪਣੇ 'ਚ। ਲੈ ਵੀ ਪਿੰਡ 'ਚ ਨੂੰ ਮੁੜ ਗਏ, ਆਪਣੇ ਪਿੰਡ 'ਚ ਐਂਟਰੀ ਹੋ ਗਈ। ਗਾਹਾਂ ਨੂੰ ਆ ਜਾਓ, ਗਾਹਾਂ ਨੂੰ।
ਕਾਫਲਾ ਦੇਖੋ, ਪਿੰਡ ਦੀ ਫਿਰਨੀ ਆ, ਪਿੰਡ ਦਾ ਚੱਕਰ ਲਾ ਰਿਹਾ। ਯਾਰ ਬਾਈ।
ਪਿੰਡ ਦੀ ਫਿਰਨੀ ਪੈ ਗਈ। ਹਾਂਜੀ ਬਈ, ਹੁਣ ਬਾਈ ਹੁਣੀ ਮੱਥਾ ਟੇਕਣ ਗਏ ਨੇ, ਆਪਣੇ ਪਿੰਡ ਦਾ ਗੁਰੂ ਘਰ ਆ ਤੇ ਬਾਕੀ ਗੱਡੀਆਂ ਦਾ ਕਾਫਲਾ ਇੱਥੇ ਰੋਕ ਲਿਆ। ਦੇਖੋ ਬਈ ਇਕੱਠ, ਆਪਾਂ ਇੱਥੇ ਪਹੁੰਚ ਗਏ ਆ ਜੱਜ ਵਾਲੀ ਸਾਈ 'ਚ। ਹਾਂਜੀ, ਆਪਣੇ ਪਿੰਡ 'ਚ ਪਹੁੰਚ ਗਏ ਤੇ ਆਪਣੇ ਪਿੰਡ ਵਾਲੇ ਵੀਰ ਸਵਾਗਤ ਕਰ ਰਹੇ ਆ। ਪੰਚਾਇਤ ਆ ਪਿੰਡ ਦੀ ਨਾ, ਬਾਈ ਦਾ ਸਵਾਗਤ ਕਰ ਰਹੀ ਆ। ਆਪਣਾ ਬਾਈ ਕਿੰਦੀ ਸਰਪੰਚ, ਕੀ ਹਾਲ ਆ ਬਾਈ?
ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਲੱਗ ਰਿਹਾ ਬਾਈ ਆਪਣਾ ਫੌਜੀ ਆ ਗਿਆ ਪਿੰਡ ਵਾਲਾ?
ਜਮਾ ਹੀ ਸਵਾਦ ਲਿਆਂਦਾ ਬਾਈ, ਜਮਾ ਹੀ ਸਵਾਦ, ਨਜ਼ਾਰਾ ਆ ਗਿਆ।
ਹਾਂ ਹਾਂ ਬਾਈ, ਸਵਾਦ ਆ ਗਿਆ ਬਾਈ। ਇਕੱਠ ਦੇਖੋ ਬਾਈ, ਇੰਨਾ ਇਕੱਠ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਆਪਾਂ।
ਬਹੁਤ ਘੱਟ ਹੈਗਾ। ਹਾਂ।
ਬਾਈ ਨੇ ਬਹੁਤ ਪਿਆਰ ਖੱਟਿਆ ਬਾਈ। ਡਾਕਟਰ ਸਾਪੇ ਆਪਣਾ ਦੇਖੋ ਜੀ। ਹਾਂਜੀ, ਹਾਂ, ਨਾ ਨਾ ਜੀ, ਉਹ ਬਣਾਇਆ ਆਪਣਾ ਬਲੌਗ ਚੱਲਦਾ। ਇਕੱਠ ਦੇਖੋ ਜੀ, ਆਪਣਾ ਪਿੰਡ ਦੇ ਪੰਚਾਇਤ ਆ, ਐਮਐਲਏ ਸਾਹਿਬ। ਕੀ ਹਾਲ ਆ ਬਾਈ?
ਕਿਸਾਨ ਯੂਨੀਅਨ ਕਾਦੀਆਂ ਜਗਸੀਰ ਸਿੰਘ ਜੀ ਸੀਰਾ, ਹੋਰ ਵੀ ਬਹੁਤ ਨਾਮਵਰ ਸ਼ਖਸੀਅਤਾਂ ਪਹੁੰਚੀਆਂ ਨੇ।
ਸ਼ਹਿਰ 'ਚ ਜਾ ਕੇ ਵਸ ਜਾਓ, ਜਿਹੜਾ ਪਿੰਡਾਂ ਦੇ ਵਿੱਚ ਮਾਹੌਲ ਆ, ਪਿੰਡਾਂ 'ਚ ਮਾਣ ਇੱਜ਼ਤ ਮਿਲਦਾ, ਵਿਆਹਾਂ ਸ਼ਾਦੀਆਂ ਦੇ ਵਿੱਚ, ਖੁਸ਼ੀ ਗਮੀ ਦੇ ਵਿੱਚ ਆਪਾਂ ਇਕੱਠੇ ਹੁੰਨੇ ਆ, ਇਹ ਹੋਰ ਮੈਂ ਕਿਤੇ ਦੇਖਿਆ ਹੀ ਨਹੀਂ। ਮੈਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਂਦਾ, ਪਰ ਜਿਹੜਾ ਬਾਬੇ ਨਾਨਕ ਦੀ ਧਰਤੀ ਦੇ ਸਵਰਗ ਆ, ਉਹ ਪੂਰੀ ਦੁਨੀਆ ਦੇ ਉੱਪਰ ਸਵਰਗ ਹੈ ਨਹੀਂ। ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਇੰਨੇ ਸੋਹਣੇ ਹੱਸਦੇ ਵਸਦੇ ਲੋਕ ਨੇ। ਤੇ
ਬਣਦਾ। ਹਾਂਜੀ, ਆਪਣੇ ਬਾਈ ਜੀ ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਤੇ ਆ ਬਾਈ ਆਪਣਾ।
ਫੌਜੀ ਦੇ ਘਰੇ ਅੱਜ ਰੌਣਕਾਂ ਲੱਗੀਆਂ ਨੇ। ਕਿੰਨੇ ਇੱਕੀ ਸਾਲਾਂ ਬਾਅਦ ਵਿਚਾਰਾ ਦੇਖ ਲਾ, ਰੰਗ ਨਾ ਰੋਗਣਾ, ਵਿਚਾਰਾ ਕਿੰਨੇ ਟਾਈਮ ਬਾਅਦ ਘਰੇ ਆਇਆ।
ਹਾਂ ਜੀ, ਬਹੁਤ ਟਾਈਮ। ਹਾਂ ਜੀ, ਸਹੀ ਗੱਲ ਹੈ ਜੀ,
ਨਗਰ ਨੂੰ ਇੰਨੀ ਖੁਸ਼ੀ ਆ, ਇਲਾਕੇ ਨੂੰ ਇੰਨੀ ਖੁਸ਼ੀ ਆ, ਪਿੰਡ ਵਾਲਿਆਂ ਨੇ ਪੌਕਾਂ ਤੇ ਬਿਠਾਇਆ ਉਹਨੂੰ ਅੱਜ।
ਸਹੀ ਗੱਲ ਹੈ ਜੀ। ਬਹੁਤ ਇਕੱਠ ਸੀਗਾ ਜੀ।
ਤੇ ਇੰਨੀ ਖੁਸ਼ੀ, ਸਾਰੇ ਕਬੱਡੀ ਖਿਡਾਰੀ ਇਕੱਠੇ ਹੋਏ ਆ ਪੰਜਾਬ ਭਰ ਤੋਂ, ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਵੀ ਇਹਨੂੰ ਦੇਖ ਕੇ ਹੋਰ ਮੁੰਡੇ ਕਿੰਨੇ ਕਬੱਡੀ ਦੇ ਵਿੱਚ ਪੈਦਾ ਹੋਣਗੇ।
ਹਾਂ ਜੀ,
ਫੌਜੀ ਸਾਹਿਬ ਨੇ ਅੱਜ ਵਾਅਦਾ ਕੀਤਾ, ਕਹਿੰਦਾ ਮੈਂ ਇੱਥੇ ਹੀ ਰਹਿ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੂੰਗਾ।
ਹਾਂ ਜੀ, ਸਹੀ ਗੱਲ। ਹਾਂ ਜੀ, ਬਹੁਤ ਮੋਟੀਵੇਟ ਹੋਣਗੇ ਜੀ ਬੰਦੇ ਹੁਣ ਅੱਜ ਕੱਲ੍ਹ।
ਇੰਨੇ ਬੱਚੇ, ਕਿਉਂਕਿ ਇਹਦਾ ਨਾਂ ਵਰਲਡ ਦੇ ਵਿੱਚ ਬੰਦੇ ਦਾ ਨਾਮ ਆ, ਇੱਕ ਕਰੋੜ ਦਾ ਨਾਮ ਤਾਂ ਵੈਸੇ ਬਹੁਤ ਉੱਚਾ ਹੋਇਆ। ਪਹਿਲਾਂ ਬਲਬੀਰ ਸਿੰਘ ਜੀ ਮੀਤ ਹੇਅਰ, ਜਿਹਨਾਂ ਨੇ ਪਹਿਲਾਂ ਐਮ ਐਲ ਏ ਬਣੇ, ਕੈਬਨਿਟ ਮੰਤਰੀ ਬਣੇ, ਹੁਣ ਐਮ ਪੀ, ਸਭ ਤੋਂ ਜਿਹੜੀ ਦੇਸ਼ ਦੀ ਵੱਡੀ ਪੰਚਾਇਤ ਹੁੰਦੀ ਹੈ ਉਹਦੇ ਵਿੱਚ ਭੇਜਿਆ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਇੱਥੇ ਤੇ ਆਪਣੇ ਸੰਦੀਪ ਝੱਲੀ ਜੀ, ਜਿਹਨੇ ਕਮੈਂਟਰੀ ਦੇ ਵਿੱਚ ਨਾਂ ਖੱਟਿਆ, ਤੇਰਾ ਨਾਂ ਹੈ।
ਹਾਂਜੀ, ਠੀਕ, ਧੰਨਵਾਦ ਜੀ ਤੁਹਾਡਾ।
ਇਹ ਤੁਸੀਂ ਹੋਰ ਪਰਮਾਤਮਾ ਤੁਹਾਨੂੰ ਬਲ ਬਖਸ਼ੇ ਸਾਰੇ ਨਗਰ ਨੂੰ, ਕਿਉਂਕਿ ਸਾਡੇ ਸਾਰੀਆਂ ਦੁੱਖਾਂ ਸੁੱਖਾਂ ਦੇ ਵਿੱਚ ਪੰਡੋਰੀ ਕੁਰੜ ਛਾਪਾ ਇਹਨਾਂ ਦਾ ਨਾਮ ਆ, ਸਾਰੀਆਂ ਕਹਾਵਤਾਂ ਸਾਂਝੀਆਂ ਨੇ, ਸਭ ਕੁਝ ਸਾਂਝਾ, ਸਾਰੀਆਂ ਜ਼ਮੀਨਾਂ ਜਾਇਦਾਦਾਂ ਸਭ ਕੁਝ ਸਾਂਝਾ ਸਾਡਾ।
ਹਾਂਜੀ ਹਾਂਜੀ, ਬਹੁਤ ਵੱਡਾ ਨਾਮ ਬਣ ਗਿਆ ਜੀ। ਹਾਂਜੀ, ਸਹੀ ਹੈ ਜੀ।
ਪਰਮਾਤਮਾ ਇਸ ਤਰ੍ਹਾਂ ਹੀ ਇਸ ਪਿੰਡ ਨੂੰ ਤਰੱਕੀ ਬਖਸ਼ੇ, ਫੌਜੀ ਨੂੰ ਵਿਚਾਰਿਆਂ ਨੂੰ ਤਰੱਕੀ ਬਖਸ਼ੇ।
ਹਾਂਜੀ,
ਲੰਮੇ ਅਰਸੇ ਤੋਂ ਬਾਅਦ ਅੱਜ ਪਿੰਡ ਦੇ ਵਿੱਚ ਆਏ।
ਠੀਕ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਦਾ। ਠੀਕ ਹੈ ਜੀ। ਇੱਧਰ ਨਹੀਂ ਹੈਗੇ। ਆਹ ਦੇਖੋ ਜੀ ਬਾਈ ਦਾ ਪੁਰਾਣਾ ਕਮਰਾ, ਬਾਈ ਦੇ ਕੱਪ ਦਿੱਤੇ ਨੇ ਪੁਰਾਣੇ ਬਾਈ ਆਹ ਟਰੋਫੀਆਂ ਨੇ, ਪੁਰਾਣੀਆਂ ਫੋਟੋਆਂ ਬਾਈ ਆ ਬਾਬਾ ਬਾਈ ਦੇ ਪਿਤਾ ਜੀ ਆ ਤੇ ਮਾਤਾ ਜੀ। ਲਓ ਜੀ, ਹੁਣ ਐਂਡਾ ਸਮਾਪਤੀ ਆ। ਮੀਂਹ ਵੀ ਫੁੱਲ ਆ ਜੋਰਾਂ ਤੇ ਪੈ ਗਿਆ, ਪੈ ਰਿਹਾ, ਦੇਖੋ ਇੱਧਰ। ਹਾਂਜੀ ਬਾਈ, ਤੇ ਆਹ ਫੌਜੀ ਦਾ ਭਤੀਜਾ ਗਾ, ਤੇ ਮਿਲ ਕੇ ਬਹੁਤ ਵਧੀਆ ਲੱਗਿਆ ਬਾਈ ਹਨਾ। ਤੇ ਆਪਣਾ ਅਸੀਂ ਇੱਥੇ ਬੈਠੇ ਆਂਗੇ ਤੇ ਬਲੌਗ ਤੁਸੀਂ ਪੂਰਾ ਦੇਖ ਹੀ ਲਿਆ ਹੋਣਾਗਾ ਕੀ ਕੀ ਹੋਇਆ ਰਸਤੇ 'ਚ, ਕਿੰਨਾ ਇਕੱਠ ਸੀ ਨਾ, ਕਿੰਨਾ ਕਾਫਲਾ ਸੀਗਾ। ਤੇ ਮੀਂਹ ਵਾਲਾ ਮੌਸਮ ਆ ਬਾਈ ਹੁਣ ਵੀ ਦੇਖੋ।
ਹਾਂਜੀ, ਲਓ ਜਿੱਥੇ ਅੱਜ ਖੁਸ਼ੀ ਦਾ ਮਾਹੌਲ ਹੈ, ਰੱਬ ਵੀ ਖੁਸ਼ ਹੈ।
ਪ੍ਰਬੰਧ ਵੀ ਪੂਰਾ ਘੈਂਟ ਕਰਿਆ ਸੀ ਬਾਈ।
ਮੌਸਮ ਵੀ ਮੈਨੂੰ ਲੱਗਦਾ ਅੱਜ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣਾ ਹੀ ਪੈਣਾ ਹੈ। ਰੱਬ ਵੀ ਅੱਜ ਖੁਸ਼ ਹੋ ਗਿਆ ਪੂਰਾ।
ਹਾਂ ਬਾਈ, ਜੇ ਸਾਡਾ ਬਲੌਗ
ਫੌਜੀ ਸਾਹਿਬ ਅੱਜ ਪਿੰਡ ਦੇ ਵਿੱਚ ਆਏ ਆ ਪਹਿਲੀ ਵਾਰ ਇੱਕੀ ਸਾਲਾਂ ਦੇ ਬਾਅਦ, ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ, ਠੰਡਾ ਮੌਸਮ ਹੋ ਗਿਆ ਤੇ ਬੱਦਲਵਾਈ ਹੋ ਗਈ ਹੈ।
ਹਾਂ ਬਾਈ,
ਫਸਲਾਂ ਦੇ ਲਈ ਬੜਾ ਅਨੁਕੂਲ ਮੌਸਮ ਹੈ।
ਤੇ ਸਾਡਾ ਜੇ ਵਲੌਗ ਵਧੀਆ ਲੱਗਿਆ ਬਾਈ, ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel subscribe ਕਰ ਲਓ।
ਹਾਂਜੀ ਸ਼ਰਮਾ ਜੀ, ਹੁਣ ਦੱਸਿਓ, ਆਪਾਂ ਇੱਧਰ ਪ੍ਰੋਗਰਾਮ ਸਮਾਪਤੀ ਕਰ ਦਈਏ।
ਧੰਨਵਾਦ।
ਸ਼ਰਮਾ ਦਿਓ ਜੀ।